ਮੇਰਾ ਭਾਜੀ ਗੁਰਭੇਜ ਸਿੰਘ, ਸਾਬਕਾ ਸਰਪੰਚ, ਪਿੰਡ ਮਿਆਲ ਕਲਾਂ, ਤਹਿਸੀਲ ਸਮਾਣਾ, ਡਿਸਟ੍ਰਿਕਟ ਪਟਿਆਲਾ ਜੀ।
ਹਾਂਜੀ, ਕੀ ਮਾਮਲਾ ਜੀ?
ਅੱਜ ਸਰ ਅ, ਹਰਮੀਤ ਸਿੰਘ ਪਠਾਨ ਮਾਜਰਾ ਦੀ ਕੋਠੀ ਕੁਝ ਅਧਿਕਾਰੀ ਪਹੁੰਚੇ ਆ ਤੇ ਮਾਮਲਾ ਕੀ ਹੈ ਜੀ ਪੂਰਾ?
ਜੀ। ਮਾਮਲਾ ਇਹ ਹੈ ਵੀ ਸਾਡਾ ਜਿਹੜੇ ਇਹ ਪਠਾਨ ਮਾਜਰਾ ਸਾਹਿਬ ਨੇ, ਜਿਹੜੇ ਉਹਨਾਂ ਦੇ ਧਰਮ ਪਤਨੀ ਨੇ, ਉਹ ਜਿਹੜੇ ਸਾਡੇ ਮੇਰੇ ਮਾਸੀ ਜੀ ਦੇ ਬੇਟੀ ਨੇ, ਤੇ ਤੁਹਾਨੂੰ ਪਤਾ ਹੀ ਹੈ ਪਿਛਲੇ ਕੁਝ ਟਾਈਮ ਤੋਂ ਜੋ ਸਰਕਾਰ ਦੇ ਨਾਲ ਜਾਂ ਐਮਐਲਏ ਸਾਹਿਬ ਦੀ ਜਿਹੜੀ ਆਵਾਜ਼ ਸੀਗੀ, ਉਹਨਾਂ ਨੇ ਇੱਕ ਲੋਕਾਂ ਦੇ ਹਿੱਤ ਦੇ ਵਿੱਚ ਆਵਾਜ਼ ਚੱਕੀ, ਆਪਣੇ ਹਲਕੇ ਦੇ ਪ੍ਰਤੀ ਆਵਾਜ਼ ਚੱਕੀ, ਤਾਂ ਉਹ ਤੁਹਾਨੂੰ ਪਤਾ ਹੈ, ਜੋ ਕੁਝ ਵੀ ਹੋ ਰਿਹਾ ਹੈ, ਮੈਨੂੰ ਬਿਆਨ ਕਰਨ ਦੀ ਲੋੜ ਕੋਈ ਨਹੀਂ, ਪਰ ਅੱਜ ਇਸ ਵਿੱਚ ਥੋੜ੍ਹੀ ਜਿਹੀ ਜਿਹੜੀ ਨਵੀਂ ਅਪਡੇਟ ਹੈ ਉਹ ਵੇਖਣ ਨੂੰ ਮਿਲੀ ਹੈ, ਕਿਉਂਕਿ ਇਹ ਜਿਹੜੇ ਸਾਡੇ ਭੈਣ ਜੀ ਨੇ ਉਹ ਕੋਠੀ ਦੇ ਅੰਦਰ ਨੇ, ਤੇ ਜਦੋਂ ਉਹਨਾਂ ਦੀ ਮੈਨੂੰ ਕਾਲ ਆਉਂਦੀ ਹੈ ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਅੱਜ ਜਿਹੜੀ ਇਹ ਕੋਈ ਕੋਠੀ ਨੂੰ ਖਾਲੀ ਕਰਵਾਉਣ ਸੰਬੰਧੀ ਕੋਈ ਇਹ ਪ੍ਰਕਿਰਿਆ ਜਿਹੜੀ ਹੈ ਸਰਕਾਰ ਦੀ ਜਾਂ ਡੀਸੀ ਸਾਹਿਬ ਦੀ, ਉਹ ਕੋਈ ਅੱਜ ਉਹਨਾਂ ਨੇ ਚਲਾਈ ਹੈ। ਅਸੀਂ ਇੱਕੋ ਬੇਨਤੀ ਕਰਦੇ ਹਾਂ, ਦੇਖੋ ਕਾਨੂੰਨ ਦੇ ਮੁਤਾਬਕ ਜੋ ਐਮਐਲਏ ਸਾਹਿਬ ਤੇ ਤੁਹਾਨੂੰ ਪਹਿਲੋਂ ਸਰਕਾਰ ਨੇ ਦੋਸ਼ ਲਾਏ, ਉਹ ਪਰਚਾ ਹੋ ਗਿਆ ਹੈ। ਜੋ ਕੁਝ ਵੀ ਚੱਲ ਰਿਹਾ ਹੈ ਨਾ ਵੀ ਇਹਦੇ ਵਿੱਚ ਪਰਿਵਾਰ ਹੈ, ਉਹਨਾਂ ਦੇ ਮਾਤਾ ਜੀ ਨੇ, ਉਹਨਾਂ ਦੇ ਵਾਈਫ ਨੇ, ਬੱਚੇ ਨੇ, ਤੇ ਕਿਸੇ ਤਰ੍ਹਾਂ ਦਾ ਕੋਈ ਧੱਕਾ ਜਿਹੜਾ ਇਹ ਨਹੀਂ ਹੋਣਾ ਚਾਹੀਦਾ। ਅਗਰ ਕੋਈ ਸਰਕਾਰ ਵੱਲੋਂ ਜਾਂ ਕੋਈ ਪ੍ਰਸ਼ਾਸਨ ਵੱਲੋਂ ਇਹਨੂੰ ਖਾਲੀ ਕਰਾਉਣ ਦਾ ਹੁਕਮ ਹੈ ਤਾਂ ਬੜੇ ਪ੍ਰੋਸੈਸ ਦੇ ਨਾਲ, ਕਿਉਂਕਿ ਜਿਹੜਾ ਸਮਾਨ ਹੈਗਾ ਵਿੱਚ ਘਰ ਦੇ ਵਿੱਚ ਸਮਾਨ ਕਾਫੀ ਜਿਹੜਾ ਉਹ ਪਿਆ ਹੋਇਆ ਹੈ, ਜਿਹੜਾ ਉਹਨੂੰ ਚੱਕਣ ਦੀ ਜਿਹੜੀ ਮਨਜ਼ੂਰੀ ਹੈ, ਜਾਂ ਅਸੀਂ ਡੀਸੀ ਸਾਹਿਬ ਨੂੰ ਜਾਂ ਪ੍ਰਸ਼ਾਸਨ ਤੋਂ ਇਹੀ ਬੇਨਤੀ ਕਰਦੇ ਹਾਂ, ਅਗਰ ਕੋਈ ਪ੍ਰੋਸੈਸ ਹੈਗਾ ਹੈ, ਤੇ ਸਾਡਾ ਜਿਹੜਾ ਸਮਾਨ ਆ ਉਹ ਬੜੇ ਸੇਫ ਤਰੀਕੇ ਦੇ ਨਾਲ ਜਿਹੜਾ ਹੈਗਾ ਸਾਨੂੰ ਸਮਾਨ ਚੱਕਣਾ ਸਮਾਨ ਚੱਕਣ ਦਿੱਤਾ ਜਾਏ, ਤਾਂ ਕਿ ਜਿਹੜਾ ਅਸੀਂ ਆਪਣਾ ਸਮਾਨ ਹੈ ਅਸੀਂ ਆਪਣੇ ਦੂਜੇ ਘਰ ਦੇ ਵਿੱਚ ਜਿਹੜਾ ਇਹਨੂੰ ਲੈ ਜਾ ਸਕੀਏ, ਇਹਦਾ ਨੁਕਸਾਨ ਨਾ ਹੋਵੇ। ਵੇਖੋ, ਇਸ ਸਮਾਨ ਦਾ ਇਸ ਅਮ, ਅਮ, ਜਿਹੜੀ ਐਕਸੀਡੈਂਟ ਇਹਦੇ ਨਾਲ ਕੋਈ ਉਹ ਨਹੀਂ ਹੈਗਾ। ਜਿਹੜੀ ਕਾਰਵਾਈ ਉਹਨਾਂ ਕੀਤੀ, ਐਮਐਲਏ ਸਾਹਿਬ ਕਿੱਥੇ ਨੇ ਉਹ ਕਿਸੇ ਨੂੰ ਵੀ ਨਹੀਂ ਪਤਾ, ਤੇ ਉਹ ਵਿਚਾਰੇ ਕਈ ਦਿਨਾਂ ਤੋਂ ਵੇਖੋ ਭੁੱਖੇ ਭਾਣੇ ਅੰਦਰ ਬੈਠੇ ਨੇ। ਤਾਂ ਇਦਾਂ ਨਹੀਂ ਹੋਣਾ ਚਾਹੀਦਾ ਜੋ ਕੁਝ ਅੱਜ ਇੱਥੇ ਹੋ ਰਿਹਾ ਹੈ। ਕੋਈ ਇੰਨਾ ਵੱਡਾ ਅਪਰਾਧ ਨਹੀਂ ਕੀਤਾ ਐਮਐਲਏ ਸਾਹਿਬ ਨੇ ਵੀ ਆਪਾਂ ਕਹਿ ਦਈਏ ਵੀ ਕੋਈ ਬੜਾ ਵੱਡਾ ਜੁਰਮ ਕਰਕੇ ਨਿਕਲਿਆ ਜਾਂ ਕੋਈ ਗੈਂਗਸਟਰ ਆ ਵੀ ਵਾਰਦਾਤ ਕਰਕੇ ਨਿਕਲਿਆ ਵੀ ਜਿਹਦੇ ਪਿੱਛੇ ਇੰਨੀ ਜ਼ਿਆਦਾ ਸਖਤਾਈ ਕਰ ਰਹੀ ਹੈ। ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਅਗਰ ਇਸ ਕੋਠੀ ਦੇ ਵਿੱਚੋਂ ਕੋਈ ਖਾਲੀ ਕਰਵਾਉਣ ਦੇ ਹੁਕਮ ਤੁਹਾਡੇ ਕੋਲ ਹੈਗੇ ਨੇ ਤਾਂ ਪਲੀਜ਼ ਜਿਹੜਾ ਸਾਡਾ ਸਮਾਨ ਆ, ਉਹ ਸਾਰਾ ਸਮਾਨ ਸਾਨੂੰ ਇੱਥੋਂ ਚੱਕਣ ਦੀ ਇਜਾਜ਼ਤ ਦਿੱਤੀ ਜਾਵੇ। ਜੇ ਕਿਸੇ ਤਰ੍ਹਾਂ ਦਾ ਕੋਈ ਧੱਕਾ ਹੁੰਦਾ ਜਾਂ ਕੁਛ ਹੁੰਦਾ, ਦੇਖੋ ਸਾਰਾ ਹਲਕਾ ਹੈ, ਸਾਰਿਆਂ ਨੂੰ ਮੈਸੇਜ ਲੱਗੇ ਨੇ, ਅਸੀਂ ਰਿਸ਼ਤੇਦਾਰ ਸਾਰੇ ਆਏ ਆ। ਕਿਸੇ ਤਰ੍ਹਾਂ ਦਾ ਇੱਥੇ ਕੋਈ ਹੋਰ ਐਕਸੀਡੈਂਟ ਹੁੰਦਾ ਜਾਂ ਕੋਈ ਇੱਥੇ ਭੰਨ ਤੋੜ ਹੁੰਦੀ ਏ, ਉਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ। ਸੋ ਅਸੀਂ ਬੇਨਤੀ ਇਹੀ ਕਰਦੇ ਹਾਂ, ਪਰਿਵਾਰ ਅੰਦਰ ਬੈਠਾ, ਮੈਂ ਮਿਲ ਕੇ ਆਇਆ ਜਾ ਕੇ ਭੈਣ ਜੀ ਨੂੰ, ਵਿਚਾਰੇ ਕੰਡੀਸ਼ਨ ਜਿਹੜੀ ਇਹ ਬਹੁਤ ਜ਼ਿਆਦਾ ਜਿਹੜੀ ਨਾਜ਼ੁਕ ਹੈ, ਕੋਈ ਖਾ ਪੀ ਨਹੀਂ ਰਹੇ, ਦਿਮਾਗੀ ਪ੍ਰੋਬਲਮ ਹੋਣ ਕਰਕੇ, ਕੁਛ ਉਹਨਾਂ ਨੂੰ ਪਹਿਲੋਂ ਕਾਫੀ ਬਿਮਾਰੀ ਹੋਣ ਕਰਕੇ ਥੋੜ੍ਹਾ ਜਿਹਾ ਉਹ ਜ਼ਿਆਦਾ ਬਿਮਾਰ ਨੇ।
ਕਿਹੜੀਆਂ ਕਿਹੜੀਆਂ ਟੀਮਾਂ ਭਾਜੀ ਇਸ ਮੌਕੇ ਦੇ ਉੱਪਰ ਪਹੁੰਚੀਆਂ ਨੇ, ਕਿਹਨਾਂ ਦੇ ਵੱਲੋਂ ਸਾਰੀ ਜਿਹੜੀ ਇਹ ਕਾਰਵਾਈ ਨੂੰ ਅੰਜਾਮ ਦਿੱਤਾ ਜਾ ਰਿਹਾ?
ਦੇਖੋ, ਮੈਂ ਅੰਦਰ ਜਾ ਕੇ ਜੋ ਉੱਥੇ ਵੇਖ ਕੇ ਆਇਆ, ਮਿਲ ਕੇ ਆਇਆ, ਅੰਦਰ ਐਡਵੋਕੇਟ ਸਾਹਿਬ ਬੈਠੇ ਨੇ ਜੋ ਪਠਾਨ ਮਾਜਰਾ ਸਾਹਿਬ ਦਾ ਜਿਹੜਾ ਕੇਸ ਹੈ ਉਹਨਾਂ ਨੂੰ ਹੈਂਡਲ ਕਰ ਰਹੇ ਨੇ, ਤੇ ਕੋਈ ਅੰਦਰ ਜਿਹੜੇ ਹੋਰ ਪ੍ਰਸ਼ਾਸਨ ਨੇ ਦਾ ਅਧਿਕਾਰੀ ਨੇ ਉਹ ਅੰਦਰ ਮੌਜੂਦ ਨੇ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਹਰੇ। ਬਾਕੀ ਕੋਈ ਹੋਰ ਅਜੇ ਕੋਈ ਵੱਡੇ ਉੱਚ ਅਧਿਕਾਰੀ ਆਪਾਂ ਨਹੀਂ ਕਹਿ ਸਕਦੇ ਵੀ ਜਿਹੜਾ ਇੱਕਦਮ ਕੋਈ ਇੱਦਾਂ ਦਾ ਮੈਟਰ ਅਜੇ ਆਪਾਂ ਨੂੰ ਕਲੀਅਰ ਨਹੀਂ ਕਰ ਸਕਦੇ, ਪਰ ਕੁਝ ਜਿਹੜਾ ਸੁਣਨ ਨੂੰ ਮਿਲਿਆ ਸੀਗਾ, ਜੋ ਸਾਨੂੰ ਕਾਲ ਆਈ ਸੀ ਭੈਣ ਜੀ ਤੋਂ ਵੀ ਇੱਦਾਂ ਦੀ ਕੋਈ ਅਪਡੇਟ ਹੋ ਰਹੀ ਹੈ ਵੀ ਤੁਸੀਂ ਪਹੁੰਚ ਕੇ ਇੱਥੇ ਆਪਣਾ ਘੱਟੋ ਘੱਟ ਸਮਾਨ ਦਾ ਤਾਂ ਜਿਹੜਾ ਆਪਾਂ ਉਹ ਆਪਣਾ ਖਿਆਲ ਕਰੀਏ।
ਕੀ ਕੋਈ ਸਮਾਨ ਖੁਰਦ-ਬੁਰਦ ਕੀਤਾ ਗਿਆ ਜੋ ਤੁਸੀਂ ਪਹੁੰਚੇ ਹੋ? ਕਿੱਦਾਂ ਦੇ ਹਾਲਾਤ ਤੁਹਾਨੂੰ ਦਿਖ ਰਹੇ ਨੇ?
ਨਹੀਂ, ਅਜੇ ਇੱਦਾਂ ਕੋਈ ਇੱਦਾਂ ਦਾ ਮੈਟਰ ਨਹੀਂ ਹੈਗਾ।
ਹਾਂ
ਸਮਾਨ ਜਿਹੜਾ ਵੀ ਪਿਆ ਉਹ ਸਾਰਾ ਕਮਰਿਆਂ ਵਿੱਚ ਸੇਫ ਪਿਆ, ਕੋਈ ਇੱਦਾਂ ਦੀ ਕੋਈ ਤੋੜ ਭੰਨ ਨਹੀਂ, ਕੋਈ ਇੱਦਾਂ ਦਾ ਕੋਈ ਨਹੀਂ।
ਹਾਂ, ਫਿਰ ਕਿੱਦਾਂ ਅੰਦਾਜ਼ਾ ਅੰਦਾਜ਼ਾ ਕਿੱਦਾਂ ਲਾ ਰਹੇ ਹੋ ਫਿਰ ਇਸ ਚੀਜ਼ ਦਾ ਤੁਸੀਂ?
ਨਹੀਂ, ਦੇਖੋ ਜੋ ਅੰਦਰ ਪ੍ਰੋਸੈਸ ਚੱਲ ਰਿਹਾ, ਵਕੀਲ ਸਾਹਿਬ ਨਾਲ ਮੇਰੀ ਗੱਲ ਹੋਈ, ਮੈਂ ਕਿਹਾ ਵੀ ਸਾਨੂੰ ਆ, ਉਹਨਾਂ ਕਿਹਾ ਵੀ ਇੱਦਾਂ ਕਰੋ, ਥੋੜ੍ਹਾ ਜਿਹਾ ਵੇਟ ਕਰੋ ਵੀ ਜਿਹੜਾ ਕੋਈ ਹੋਏਗਾ ਪ੍ਰੋਸੈਸ ਨਾ ਹੋਣਾ, ਧੱਕਾ ਨਹੀਂ ਹੁੰਦਾ। ਕੋਰਟ ਵੱਲੋਂ ਵੀ ਜਿਹੜੀ ਹੈ ਉਹ ਹੈਲਪ ਜਿਹੜੀ ਹੈ ਪਰਿਵਾਰ ਨੂੰ ਮਿਲ ਰਹੀ ਹੈ। ਠੀਕ ਹੈ, ਵਕੀਲ ਸਾਹਿਬ ਅੰਦਰ ਬੈਠੇ ਨੇ, ਹੋਰ ਜਿਹੜੇ ਸਾਡੇ ਰਿਸ਼ਤੇਦਾਰ ਨੇ ਉਹ ਵੀ ਅੰਦਰ ਬੈਠੇ ਨੇ, ਕੁਛ ਰਿਸ਼ਤੇਦਾਰ ਸਾਡੇ ਆ ਰਹੇ ਨੇ। ਅਸੀਂ ਸਾਰੇ ਇਹੀ ਬੇਨਤੀ ਕਰਦੇ ਹਾਂ ਵੀ ਕੋਈ ਧੱਕਾ ਨਹੀਂ ਹੋਣਾ ਚਾਹੀਦਾ। ਅਗਰ ਕੋਠੀ ਖਾਲੀ ਕਰਾਉਣ ਦਾ ਕੋਈ ਹੁਕਮ ਹੈ ਪ੍ਰਸ਼ਾਸਨ ਵੱਲੋਂ ਤੇ ਉਹਨੂੰ ਬੜੇ ਸਹੀ ਤਰੀਕੇ ਨਾਲ ਲਾਗੂ ਕਰੋ, ਅਸੀਂ ਆਪਣਾ ਸਮਾਨ ਚੱਕ ਕੇ ਆਪਣੇ ਘਰੇ ਸੇਫ ਰੱਖ ਸਕੀਏ। ਸੋ ਮੇਰਾ ਵੀਰ, ਤੁਹਾਡੇ ਪ੍ਰਸ਼ਾਸਨ ਦੀ ਮੈਂ ਸਾਰਿਆਂ ਦੀ ਇਹੀ ਬੇਨਤੀ ਕਰਦਾ, ਸਾਰਿਆਂ ਦਾ ਧੰਨਵਾਦ।
ਨੋਟਿਸ ਆਇਆ ਕੀ?
ਇਹ ਨਾ ਜਿਹੜਾ ਐਵਿਕਸ਼ਨ ਨੋਟਿਸ ਹੈ, ਜਿਹੜੇ ਐਮਐਲਏ ਸਾਹਿਬ ਕੋਲ ਸਰਕਾਰੀ ਕੋਠੀ ਜਿਹੜੀ ਉਹਨਾਂ ਦੇ ਨਾਂ ਤੇ ਅਲਾਟ ਹੋਈ ਆ, ਉਸ ਸੰਬੰਧ 'ਚ ਸਰਕਾਰ ਨੇ ਐਵਿਕਸ਼ਨ ਨੋਟਿਸ ਕੱਢਿਆ ਵੀ ਇਹਨੂੰ ਖਾਲੀ ਕੀਤਾ ਜਾਵੇ।
ਆਈਡੀ ਲੱਗੇ ਪੂਰੀਆਂ।
ਉਸ ਸੰਬੰਧ 'ਚ ਜਿਹੜੀ ਇਹਨਾਂ ਨੇ ਕਮੇਟੀ ਬਣਾਈ ਗਈ ਆ, ਉਹ ਕਮੇਟੀ ਆ ਕੇ ਸਰਵੇ ਕਰਕੇ ਗਈ ਆ ਵੀ ਬੇਸਿਕ ਪੋਜੀਸ਼ਨ ਕੀ ਹੈ ਇੱਥੇ, ਕਿਉਂਕਿ ਉਹਨਾਂ ਦੇ ਵਾਈਫ ਕਾਫੀ ਢਿੱਲੇ ਨੇ ਤੇ ਉਸ ਕਰਕੇ ਉਹ ਗੇੜਾ ਮਾਰਨ ਆਏ ਸੀ ਤੇ ਸਾਨੂੰ ਵੀ ਬੁਲਾਇਆ ਗਿਆ ਸੀ ਤੇ ਅਸੀਂ ਉਹਨਾਂ ਨੂੰ ਕੋਰਟ ਕੇਸ ਦੱਸ ਕੇ ਵੀ ਆਹ ਕੇਸਿਸ ਆਲਰੇਡੀ ਪੈਂਡਿੰਗ ਆ, ਸਵੇਰ ਵਾਸਤੇ ਲੱਗੇ ਹੋਏ।
ਕਿਹੜੀ ਕਿਹੜੀ ਕਮਿਸ਼ਨ ਮੈਂਬਰ ਕਿਹੜਾ ਸੀਗਾ ਜੀ?
ਸਰ, ਕੌਣ ਕੌਣ ਹੈ ਕਮੇਟੀ ਮੈਂਬਰ ਦੇ ਵਿੱਚ?
ਇਹ ਇੱਕ ਤਾਂ ਮੈਂ ਕਿਹਾ ਮੈਡਮ ਪੂਡਾ ਨੇ, ਏਸੀਏ ਪੂਡਾ, ਇੱਕ ਨਾਲ ਸਟੇਟ ਅਫਸਰ ਸੀਗਾ ਲਲਿਤ ਗਰਗ ਤੇ ਇੱਕ ਤਹਿਸੀਲਦਾਰ ਸਾਹਿਬ, ਉਹਨਾਂ ਦਾ ਨਾਂ ਨਹੀਂ ਮੈਨੂੰ ਅਜੇ।
ਆਰਡਰਸ ਤੋਂ ਬਾਅਦ ਹੋਣ ਲੱਗੇ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ ਜਾਂ ਹਾਲੇ ਪੈਂਡਿੰਗ?
ਇਹਨਾਂ ਨੇ ਨੋਟਿਸ ਕੱਢਿਆ ਇੱਕ ਵੀ ਤੁਹਾਨੂੰ ਤੁਹਾਡੀ ਕੈਂਸਲ ਕਰ ਦਿੱਤੀ ਗਈ ਅਲਾਟਮੈਂਟ, ਤੇ ਉਸ ਆਰਡਰ ਨੂੰ ਅਸੀਂ ਚੈਲੰਜ ਕੋਰਟ ਵਿੱਚ ਕੀਤਾ ਹੋਇਆ, ਜਿਹੜੀ ਕੱਲ੍ਹ ਵਾਸਤੇ ਮਾਣਯੋਗ ਅਦਾਲਤ ਵਿੱਚ ਪੈਂਡਿੰਗ ਹੈ।
ਕਿੰਨੇ ਦਿਨ ਦਾ ਨੋਟਿਸ ਹੈ ਜੀ ਇਹ?
ਭੁੱਲਰ ਸਾਹਿਬ, ਤਿੰਨ ਤਿੰਨ ਮਹੀਨੇ ਦਾ ਟਾਈਮ ਸਰ, ਤਿੰਨ ਮਹੀਨੇ ਦਾ ਵੈਸੇ ਟਾਈਮ ਹੁੰਦਾ।
ਕਿੰਨੇ ਦਿਨ ਦਾ ਨੋਟਿਸ ਹੈ?
ਵੈਸੇ ਜਿਹੜਾ ਪੀਪੀ ਐਕਟ ਕਹਿੰਦਾ ਉਹ ਤੀਹ ਦਿਨ ਦਾ ਟਾਈਮ ਹੁੰਦਾ, ਪਰ ਅਜੇ ਇਹਨਾਂ ਨੇ ਕੋਈ ਸਾਨੂੰ ਟਾਈਮ ਨਹੀਂ ਦਿੱਤਾ, ਉਸ ਕਰਕੇ ਅਸੀਂ ਕੋਰਟ ਵਿੱਚ ਗਏ।
ਜੀ।
ਹਾਲੇ ਨੋਟਿਸ ਦਾ ਕੋਈ ਟਾਈਮ ਨਹੀਂ?
ਨੋਟਿਸ ਦਾ ਕੋਈ ਟਾਈਮ ਨਹੀਂ, ਉਹ ਅਰਜੈਂਟ ਹੀ ਹੈ ਵੀ ਇਹਨੂੰ ਖਾਲੀ ਕੀਤਾ ਜਾਵੇ।
ਤੁਸੀਂ ਕਿਵੇਂ ਵੇਖ ਰਹੇ ਹੋ ਵਕੀਲ ਸਾਹਿਬ, ਕਿਉਂਕਿ ਅ, ਧਰਮ ਪਤਨੀ ਨੂੰ ਨਜ਼ਰਬੰਦ ਕਰਨਾ ਕਿਉਂ?
ਸਰ, ਕੀ ਕੋਈ
ਕੀ ਉਹਨਾਂ ਦਾ ਪਰਚੇ ਦੇ ਵਿੱਚ ਨਾਮ ਹੈ ਜਾਂ ਨਹੀਂ ਹੈ?
ਨਹੀਂ, ਅਜੇ ਤੱਕ ਤਾਂ ਸਾਡੀ ਨੌਲੇਜ 'ਚ ਹੈ ਵੀ ਉਹ ਕਿਸੇ ਐਫ ਆਈ ਆਰ 'ਚ ਨੇਮਡ ਨਹੀਂ ਹੈਗੇ ਤੇ ਨਜ਼ਰਬੰਦ ਵੀ ਅਜੇ ਉਹਨਾਂ ਨੂੰ ਹੁਣ ਪੁੱਛਿਆ ਗਿਆ ਹੈ, ਉਹਨਾਂ ਬਾਰੇ ਉਹਨਾਂ ਤੋਂ ਕੇਸ ਫਾਈਲ ਕੀਤੇ ਜਾ ਰਹੇ ਆ, ਹਾਈ ਕੋਰਟ 'ਚ
ਹੂੰ।
ਯਾਰ ਬੰਦ ਕਰ ਲਾ ਭਰਾ।
ਵੀ ਰਿਟ ਪੈਂਡਿੰਗ ਆ। ਬਾਕੀ ਤੁਹਾਨੂੰ ਪਤਾ ਹੀ ਹੈ, ਜਦੋਂ ਐਫ ਆਈ ਆਰਸ ਹੋ ਜਾਂਦੀਆਂ ਫਿਰ ਪੁਲਿਸ ਕੋਲ ਕਈ ਟੈਕਟਿਕਸ ਹੁੰਦੇ ਆ, ਪ੍ਰੈਸ਼ਰ ਟੈਕਟਿਕਸ ਹੁੰਦੇ ਆ, ਜਿਹੜੇ ਕਿ ਆਲਰੇਡੀ ਚੱਲ ਰਹੇ ਆ।
ਬੱਚੇ ਬੇਟੇ ਨੂੰ ਵੀ ਕੀਤਾ ਗਿਆ ਜੀ ਹਾਊਸ ਅਰੈਸਟ, ਕੀ ਉਹ ਕਿੱਥੇ ਨੇ ਬੇਟਾ?
ਪ੍ਰਸ਼ਾਸਨ ਵੱਲੋਂ ਪ੍ਰਸ਼ਾਸਨ ਵੱਲੋਂ ਕਿਸ ਤਰੀਕੇ ਦੀ ਕਾਰਵਾਈ
ਬੇਟਾ ਬੇਟੇ ਨੂੰ ਇਹਨਾਂ ਨੇ ਅਕਿਊਜ਼ਡ ਬਣਾ ਲਿਆ ਹੈ ਇੱਕ ਸੌ ਚੁਹੱਤਰ ਨੰਬਰ ਐਫ ਆਈ ਆਰ, ਪਰ ਉਹ ਅਜੇ ਨਹੀਂ ਅਰੈਸਟਡ,
ਉਹ ਵੀ ਹਲੇ ਮਤਲਬ ਗ੍ਰਿਫਤ ਤੋਂ ਬਾਹਰ ਹੈ?
ਉਹ ਵੀ ਗ੍ਰਿਫਤ ਤੋਂ ਬਾਹਰ ਨੇ।
ਸਰ, ਵਾਰੰਟ ਜਾਰੀ ਕੀਤੇ ਗਏ ਨੇ ਸਿਵਲ ਲਾਈਨ ਪੁਲਿਸ ਥਾਣੇ ਵੱਲੋਂ, ਜਿਸ ਤਰ੍ਹਾਂ ਗੱਲ ਆ ਰਹੀ ਸੀ ਜਸ਼ਨ ਦੀ?
ਇਹ ਕੋਰਟ ਨੇ ਕੀਤੇ ਗਏ, ਸਾਡੇ ਕੋਲ ਜਿਹੜੇ ਸਰਦਾਰ ਹਰਜੋਤ ਸਿੰਘ ਗਿੱਲ ਦੀ ਕੋਰਟ ਆ, ਮੈਜਿਸਟ੍ਰੇਟ ਸਾਹਿਬ, ਉਹਨਾਂ ਨੇ ਵਾਰੰਟ ਜਾਰੀ ਕੀਤੇ।
ਇੱਕ ਜ਼ਮਾਨਤ ਅਰਜੀ ਸਰ ਹਾਈ ਕੋਰਟ ਜਾ ਰਹੇ ਹੋ?
ਜ਼ਮਾਨਤ ਹੁਣ ਸਾਨੂੰ ਥੱਲੇ ਬੇਲ ਸਾਡੀ ਸੈਸ਼ਨ ਕੋਰਟ 'ਚ ਡਿਸਮਿਸ ਹੋ ਚੁੱਕੀ ਹੈ, ਹੁਣ ਅਸੀਂ ਹਾਈ ਕੋਰਟ 'ਚ ਆਉਣ ਵਾਲੇ ਦਿਨਾਂ ਵਿੱਚ ਬੇਲ ਐਪਲੀਕੇਸ਼ਨ ਫਾਈਲ ਕਰਾਂਗੇ।
ਹਰਮੀਤ ਸਿੰਘ ਪਠਾਨ ਮਾਜਰਾ ਨਾਲ ਕੋਈ ਸੰਪਰਕ ਹੋ ਸਕਿਆ ਜੀ? ਕੀ ਕਹਿ ਰਹੇ ਨੇ ਉਹ?
ਨਹੀਂ, ਕੋਈ ਸੰਪਰਕ ਨਹੀਂ ਹੈ ਕਿਸੇ ਦਾ, ਸਾਡਾ ਤਾਂ ਹੈ ਨਹੀਂ ਉਹਦੇ ਨਾਲ ਸੰਪਰਕ।
ਠੀਕ ਹੈ।
ਪ੍ਰਸ਼ਾਸਨ ਵੱਲੋਂ ਕਿਸ ਤਰੀਕੇ ਦੀ ਅੱਗੇ ਕੀਤੀ ਜਾ ਰਹੀ ਹੈ ਕਾਰਵਾਈ? ਕੀ ਲੱਗਦਾ ਵੀ ਉਹਦਾ ਵਿਵਹਾਰ ਠੀਕ ਹੈ?
ਪ੍ਰਸ਼ਾਸਨ ਦੇਖੋ ਨੋਟਸ ਕੱਢ ਰਹੇ ਆ ਜੀ, ਕੋਠੀ ਦੀ ਜਿਹੜੀ ਹੈਗੀ ਆ ਕੈਂਸਲ ਕਰ ਦਿੱਤੀ ਗਈ ਆ, ਅਲਾਟਮੈਂਟ ਕੈਂਸਲ ਹੋ ਚੁੱਕੀ ਆ। ਅਜੇ ਤੱਕ ਤਾਂ ਇਹੀ ਪ੍ਰਸ਼ਾਸਨ ਵੱਲੋਂ, ਬਾਕੀ ਐਫ ਆਈ ਆਰ ਦਰਜ ਨੇ, ਉਹਦਾ ਲੀਗਲ ਪ੍ਰੋਸੈਸ ਚੱਲ ਰਿਹਾ। ਕੋਈ ਬੇਲ ਫਾਈਲ ਹੋ ਰਹੀਆਂ ਨੇ, ਕੋਈ ਡਿਸਮਿਸ ਹੋ ਰਹੀਆਂ, ਕੋਈ ਹਾਈ ਕੋਰਟ ਜਾ ਰਹੀਆਂ ਨੇ, ਕੁਝ ਪੈਂਡਿੰਗ ਚੱਲ ਰਹੀਆਂ।
ਠੀਕ।